ਸਭਾ ਹਲਕੇ Sri Anandpur Sahib ਦੀ ਤਹਿਸੀਲ ਨੰਗਲ ਦੇ ਪਿੰਡ ਭਨਾਮ ਦੇ ਹਲਵਾਈ ਚੰਨਣ ਸਿੰਘ ਦੀ ਤੇਲ ਦੇ ਕੜਾਹੇ ਵਿੱਚ ਡਿੱਗਣ ਕਰਕੇ ਜ਼ਖਮੀ ਹੋਣ ਦੀ ਖਬਰ। ਚੰਨਣ ਸਿੰਘ ਦਾ ਸਰੀਰ 40% ਤੱਕ ਸੜ ਚੁੱਕਾ ਹੈ ਤੇ ਹਲਵਾਈ ਚੰਨਣ ਸਿੰਘ ਬੇਹੱਦ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਤੇ ਨੰਗਲ ਦੇ BBMB ਹਸਪਤਾਲ ਵਿੱਚ ਜੇਰੇ ਇਲਾਜ ਹੈ। ਚੰਨਣ ਸਿੰਘ ਦੇ ਇਲਾਜ ਲਈ ਇੱਥੋਂ ਦੇ ਨੇੜਲੇ ਪਿੰਡ ਬੱਢਲ ਦੇ ਵਸਨੀਕ, ਸਪੇਨ ਦੀ ਰਾਜਧਾਨੀ ਮੈਡਰਿਡ 'ਚ ਰਹਿਣ ਵਾਲੇ ਤਰਨਜੀਤ ਸਿੰਘ ਬੌਬੀ ਵੱਲੋਂ 10,000 ਦੀ ਸਹਾਇਤਾ ਭੇਜੀ ਗਈ ਹੈ ਅਤੇ ਉਹਨਾਂ ਨੇ ਕਿਹਾ ਕਿ ਉਹ ਹਲਵਾਈ ਚੰਨਣ ਸਿੰਘ ਦੀ ਤੰਦਰੁਸਤੀ ਤੱਕ ਹਰ ਸੰਭਵ ਸਹਾਇਤਾ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਵਿੰਦਰ ਸਿੰਘ। ਜਦੋਂ ਮੁਸੀਬਤ ਆਂਦੀ, ਕਦੇ ਕਿਸੇ ਨੂੰ ਦੱਸ ਕੇ ਨਹੀਂ ਆਂਦੀ। ਅੱਜ ਅਸੀਂ ਆਏ ਆ BBMB hospital Nangal. ਜੋ ਇਹ ਭਰਾ ਆਏ ਸਾਡੇ ਕੋਲ, ਇਹ ਚੰਨਣ ਸਿੰਘ ਭਰਾ ਭਨਾਮ, ਪਿੰਡ ਭਨਾਮ ਤੋਂ ਹੈ, ਹਲਵਾਈ ਦਾ ਕੰਮ ਕਰਦੇ। ਕੰਮ ਕਰਦੇ ਕਰਦੇ ਇਹਨਾਂ ਨਾਲ ਹਾਦਸਾ ਹੋ ਗਿਆ, ਗਰਮ ਤੇਲ ਦਾ ਜੋ ਕੜਾਹੇ 'ਚ, ਉਹ ਇਹਨਾਂ ਦੇ ਉੱਪਰ ਗਿਰ ਗਿਆ। ਜੋ ਇਹ ਭਰਾ ਏ, ਇਹਨਾਂ ਦਾ 30 ਤੋਂ 40% ਹਿੱਸਾ ਜਲ ਗਿਆ। ਉਹ ਜਲਣ ਕਾਰਨ 16 ਤਰੀਕ ਤੋਂ ਐਡਮਿਟ ਗੇ ਭਰਾ ਹੁਣੀ ਇੱਥੇ। ਤਾਂ ਬਹੁਤ ਲੋੜਵੰਦ ਗਰੀਬ ਪਰਿਵਾਰ ਹੈ, ਕਿਸੇ ਕੋਲ ਕੰਮ ਕਰਦੇ। ਤਾਂ ਹਲਵਾਈ ਦਾ ਕੰਮ ਤੁਹਾਨੂੰ ਪਤਾ ਹੀ ਹੈ, ਕਦੇ ਹੁੰਦਾ, ਕਦੇ ਨਹੀਂ ਹੁੰਦਾ। ਤਾਂ 16 ਤਰੀਕ ਤੋਂ ਭਰਾ ਹੁਣੀ ਇੱਥੇ ਦਾਖਲ ਹੈ। ਜਦੋਂ ਅੱਜ ਸਾਡੀ ਟੀਮ ਨੂੰ ਪਤਾ ਲੱਗਿਆ ਇਹਨਾਂ ਬਾਰੇ, ਤਾਂ ਅਸੀਂ ਇੱਥੇ ਆ ਕੇ ਅੱਜ ਇਹਨਾਂ ਕੋਲ ਪਹੁੰਚੇ। ਤਾਂ ਇਹਨਾਂ ਬਾਰੇ ਤਰਨਜੀਤ ਭਾਜੀ ਨਾਲ ਗੱਲ ਕੀਤੀ ਸਪੇਨ ਵਾਲੇ ਨਾਲ, ਫਿਰ ਉਹਨਾਂ ਨੇ ਇਹਨਾਂ ਵਾਸਤੇ 10,000 ਰੁਪਏ ਦੀ ਸੇਵਾ ਭੇਜੀ। ਤਾਂ ਸਭ ਤੋਂ ਪਹਿਲਾਂ ਮੈਂ ਤਰਨਜੀਤ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਹਰ ਟਾਈਮ ਸੇਵਾ ਲਈ ਤਿਆਰ ਰਹਿੰਦੇ। ਜਦੋਂ ਵੀ ਮੈਂ ਜਿੱਥੇ ਵੀ ਉਹਨਾਂ ਨੂੰ ਸੇਵਾ ਲਈ ਕਹਿੰਦਾ, ਕਦੇ ਉਹ ਭਰਾ ਨੇ ਮਨਾ ਨਹੀਂ ਕੀਤਾ। ਤਾਂ ਉਹ ਸਾਡੇ ਸਤਿਕਾਰਯੋਗ ਭਰਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸੰਗਤ ਜੀ, ਸਾਡੀ ਇਹੀ ਇੱਕ ਤਮੰਨਾ ਰਹਿੰਦੀ ਕਿ ਕੋਈ ਵੀ ਬੰਦਾ ਇਲਾਜ ਦੇ ਬਗੈਰ ਨਾ ਰਹੇ। ਅਸੀਂ ਤਾਂ ਜੋ ਇਹ ਕੰਮ ਦਾ ਬੀੜਾ ਚੱਕਿਆ ਏ, ਪਰਮਾਤਮਾ ਸਾਨੂੰ ਸ਼ਕਤੀ ਦਿੰਦਾ ਤਾਂ ਅਸੀਂ ਇਹ ਕਰ ਰਹੇ ਆ। ਤਾਂ 10,000 ਰੁਪਇਆ ਤਰਨਜੀਤ ਭਾਜੀ ਨੇ ਇਹਨਾਂ ਵਾਸਤੇ ਜੋ ਭੇਜਿਆ ਏ, ਉਹ ਮੈਂ ਇਹਨਾਂ ਨੂੰ ਦੇ ਰਿਹਾ ਏ। ਬਾਕੀ ਸੰਗਤ ਅੱਗੇ ਬੇਨਤੀ ਹੈ ਕਿ ਕੋਈ ਹੋਰ ਵੀ ਲੋੜਵੰਦ ਪਰਿਵਾਰ ਹੋਵੇ, ਕੋਈ ਕਿਸੇ ਭੈਣ ਦਾ ਵਿਆਹ ਹੋਵੇ, ਕੋਈ ਇਲਾਜ ਨਹੀਂ ਕਰਾ ਸਕਦਾ, ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੋਵੇ ਕਿਸੇ ਨੂੰ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ 82839 44344। ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਿਓ ਸਾਰੇ ਭਰਾ ਕਿ ਇਹ ਜੋ ਵੀ ਭਰਾ ਗਾ ਜਲਦ ਤੋਂ ਜਲਦ ਠੀਕ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਭਾਜੀ, ਇਹ 10,000।